ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ On Air। ਇਸ ਵੇਲੇ ਦੀ ਵੱਡੀ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ DIG Harchand Singh Bhullar ਖੁਦ ਛਾਪੇਮਾਰੀ ਕਰਨ ਦੇ ਲਈ ਪਹੁੰਚੇ ਨੇ। ਸ਼ਿਵਜੋਤ ਕਲੋਨੀ ਦਾ ਮਾਮਲਾ ਹੈ, ਜਿੱਥੇ ਕਿ ਬਹੁਤ ਸਾਰੇ ਲੋਕ ਰਹਿੰਦੇ ਨੇ, ਕਿਰਾਏਦਾਰ ਵੀ ਉੱਥੇ ਰਹਿੰਦੇ ਨੇ, ਕਈ ਵਿਦਿਆਰਥੀ ਵੀ ਰਹਿੰਦੇ ਨੇ, ਯੂਨੀਵਰਸਿਟੀਆਂ ਦੇ ਕਈ ਵਿਦਿਆਰਥੀ ਵੱਖੋ ਵੱਖਰੇ ਥਾਵਾਂ ਤੇ ਰਹਿੰਦੇ ਨੇ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦਾ ਇੱਕ ਵੱਡਾ ਇਕੱਠ ਹੈ, ਛਾਪੇਮਾਰੀ ਚੱਲ ਰਹੀ ਹੈ, ਫਲੈਟਾਂ ਦੇ ਵਿੱਚ ਜਾਇਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਖਰੜ ਦੀਆਂ, ਜਿੱਥੇ DIG Harchand Singh Bhullar ਆਪ ਪੁਲਿਸ ਟੀਮ ਦੇ ਨਾਲ ਪਹੁੰਚੇ ਹੋਏ ਨੇ। ਇਸੇ ਦੇ ਦੌਰਾਨ ਥਾਰ ਗੱਡੀਆਂ ਦੇ ਵਿੱਚ ਤਲਵਾਰਾਂ ਵੀ ਵੇਖਣ ਨੂੰ ਮਿਲੀਆਂ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਥਾਰ ਗੱਡੀ ਦੇ ਵਿੱਚ ਤਲਵਾਰ ਪਈ ਹੋਈ ਆ। ਸੋ ਲਗਾਤਾਰ ਛਾਪੇਮਾਰੀ ਜਾਰੀ ਹੈ। ਇਸੇ ਦੇ ਦੌਰਾਨ ਸਾਹਮਣੇ ਇਹ ਵੀ ਆਉਂਦਾ ਹੈ ਕਿ ਛੋਟੀਆਂ-ਛੋਟੀਆਂ ਮੱਛੀਆਂ ਦੇ ਨਾਲ ਮਗਰਮੱਛਾਂ ਨੂੰ ਵੀ ਨਕੇਲ ਪਾਈ ਜਾ ਰਹੀ ਹੈ, ਜਿੱਥੇ ਪਹਿਲਾਂ ਛੋਟੇ-ਮੋਟੇ ਨਸ਼ਾ ਕਰਨ ਵਾਲੇ ਜਾਂ ਫਿਰ ਵੇਚਣ ਵਾਲੇ ਚੱਕੇ ਗਏ, ਤਾਂ ਹੁਣ ਉਸ ਤੋਂ ਬਾਅਦ ਵੱਡੇ ਜੋ ਮਗਰਮੱਛ ਨੇ ਉਹਨਾਂ ਨੂੰ ਵੀ ਫੜਨ ਦੀ ਫਿਰਾਕ ਦੇ ਵਿੱਚ ਇਹ ਮਸਲਾ ਚੱਲ ਰਿਹਾ ਹੈ। ਲਗਾਤਾਰ ਜਦੋਂ ਤੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਨਸ਼ਿਆਂ ਦੇ ਮਸਲੇ ਨੂੰ ਲੈ ਕੇ ਸਖਤਾਈ ਕੀਤੀ ਗਈ ਹੈ, ਉਦੋਂ ਤੋਂ ਹੁਣ ਤੱਕ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਦੇ ਆਏ ਹਾਂ ਤੇ ਕਰਦੇ ਰਹਾਂਗੇ ਕਿ ਕਿਸ ਹਿਸਾਬ ਦੇ ਨਾਲ ਹਰ ਜ਼ਿਲ੍ਹੇ ਦੀ ਪੁਲਿਸ ਪਿੰਡ-ਪਿੰਡ, ਘਰ-ਘਰ ਸਰਚ ਅਭਿਆਨ ਲਗਾਤਾਰ ਜਾਰੀ ਹੈ ਤੇ ਤਾਜ਼ਾ ਤਸਵੀਰਾਂ ਖਰੜ ਦੀ ਕਲੋਨੀ ਦੀਆਂ ਦਿਖਾਈਆਂ ਜਾ ਰਹੀਆਂ ਨੇ ਤੁਹਾਨੂੰ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਪਾਰਟੀ ਫਲੈਟਾਂ ਦੇ ਵਿੱਚ ਗਈ ਹੋਈ ਹੈ, ਛਾਣਬੀਣ ਕਰ ਰਹੀ ਹੈ, ਜਿੱਥੇ ਜਿੱਥੇ ਸਟੂਡੈਂਟਸ ਨੇ ਉੱਥੋਂ ਦੀ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਲਗਾਤਾਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਤੁਸੀਂ ਆਪਣੇ ਘਰ ਵਿੱਚ ਜਾਂ ਫਲੈਟ ਦੇ ਵਿੱਚ ਕਿਰਾਏਦਾਰ ਰੱਖਦੇ ਹੋ ਤਾਂ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਣੀ ਬੇਹੱਦ ਜ਼ਰੂਰੀ ਹੈ। ਜੇਕਰ ਤੁਹਾਡਾ ਕਿਰਾਏਦਾਰ ਕਿਸੇ ਵੀ ਗੱਲ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ, ਪਰ ਤੁਸੀਂ ਉਸ ਦੀ ਇਨਫੋਰਮੇਸ਼ਨ ਪੁਲਿਸ ਤੱਕ ਨਹੀਂ ਦਿੱਤੀ ਹੋਈ ਕਿ ਤੁਹਾਡੇ ਘਰ ਦੇ ਵਿੱਚ ਜਾਂ ਫਿਰ ਤੁਹਾਡੇ ਫਲੈਟ ਦੇ ਵਿੱਚ ਕੋਈ ਕਿਰਾਏਦਾਰ ਰਹਿੰਦਾ, ਤਾਂ ਮਕਾਨ ਮਾਲਿਕ ਤੇ ਜਾਂ ਫਲੈਟ ਦੇ ਮਾਲਿਕ ਤੇ ਫੌਰਨ ਕਾਰਵਾਈ ਕੀਤੀ ਜਾਵੇਗੀ। ਤਸਵੀਰਾਂ ਖਰੜ ਤੋਂ ਲਾਈਵ ਨੇ।
ਭਾਈ, ਮੋਹਾਲੀ ਨੂੰ ਕਿਵੇਂ ਕਰਦੇ ਹੋ ਕਿ ਕਿਹੜੇ ਇਲਾਕੇ ਵਿੱਚ ਨਸ਼ਾ ਤਸਕਰ ਹੋ ਸਕਦੇ?
ਦੇਖੋ ਜੀ, ਮੈਂ ਕਿਸੇ ਇਲਾਕੇ ਨੂੰ ਤਾਂ ਡਿਸਕਲੋਜ਼ ਨਹੀਂ ਕਰਾਂਗਾ ਵੀ ਕਿਹੜਾ ਇਲਾਕਾ, ਲੇਕਿਨ ਸਾਡੀ ਸਾਰੇ ਹੀ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਸੀਂ ਅਲੱਗ-ਅਲੱਗ ਏਰੀਏ ਜਿਹੜੇ ਆਇਡੈਂਟੀਫਾਈ ਕੀਤੇ ਨੇ, ਉਹਨਾਂ ਦੇ ਟਾਈਮ ਟੂ ਟਾਈਮ ਅਸੀਂ ਸਰਚ ਕਰਨੇ ਆ। ਕਿਸੇ ਦੇ ਅਸੀਂ ਰਾਤ ਦੇ ਸਮੇਂ ਵੀ ਕਰ ਰਹੇ ਹਾਂ, ਕਿਤੇ ਅਰਲੀ ਮਾਰਨਿੰਗ ਵੀ ਕਰ ਰਹੇ ਹਾਂ, ਜਿਵੇਂ ਅੱਜ ਇੱਥੇ ਦੁਪਹਿਰ ਨੂੰ ਰੱਖਿਆ ਹੋਇਆ। ਇਹ ਕਿ ਜਿਹੜਾ ਸਾਡਾ ਸਮਾਂ ਅਸੀਂ ਅਲੱਗ-ਅਲੱਗ ਰੱਖਿਆ ਤਾਂ ਕਿ ਕਿਸੇ ਨੂੰ ਕੋਈ ਪਤਾ ਨਾ ਚੱਲ ਸਕੇ ਵੀ ਇਹਦੇ ਵਿੱਚ ਕਿਹੜੀ-ਕਿਹੜੀ ਮੁਹਿੰਮ ਕਿਹੜੇ-ਕਿਹੜੇ ਸਮੇਂ ਚੱਲ। ਤੇ ਸਾਰਾ ਏਰੀਆ ਹੀ ਅਸੀਂ ਕਿਸੇ ਵੀ ਜਿਹੜਾ ਗੈਰ ਕਾਨੂੰਨੀ ਤੌਰ ਤੇ ਬੰਦਾ ਰਹਿ ਰਿਹਾ, ਉਹਨੂੰ ਕੋਈ ਇਜਾਜ਼ਤ ਨਹੀਂ ਇੱਥੇ ਰਹਿਣ ਦੀ। ਉਹ ਆਪਣੀ ਪੁਲਿਸ ਕੋਲੇ ਜਿਹੜੇ ਮਾਲਕ ਮਕਾਨ ਨੇ ਉਹਦੀ ਵੈਰੀਫਿਕੇਸ਼ਨ ਕਰਾਉਣ। ਜੇਕਰ ਕੋਈ ਵੈਰੀਫਿਕੇਸ਼ਨ ਨਹੀਂ ਕਰਾਉਂਦਾ ਤਾਂ then ਉਹਨਾਂ ਦੇ ਖਿਲਾਫ ਜਿਹੜਾ ਅਸੀਂ ਕੇਸ ਰਜਿਸਟਰ ਵੀ ਕਰਾਂਗੇ, ਐਕਸ਼ਨ ਵੀ ਲਵਾਂਗੇ।
DIG ਸਾਹਿਬ ਨੇ ਵੱਡੀਆਂ ਮੱਛੀਆਂ ਦੀ ਗੱਲ ਕੀਤੀ ਸੀ, ਕਿਵੇਂ ਕੀ ਸਟ੍ਰੈਟਜੀ ਦੱਸਣਗੇ?
ਤੁਹਾਡੇ ਸਾਹਮਣੇ ਅਜੇ ਪਰਸੋਂ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਵੱਡੀ ਮੱਛੀਆਂ ਜਿਹੜੀਆਂ ਇੱਥੇ ਜ਼ੀਰਕਪੁਰ ਦੇ ਜੋ ਫੜੀਆਂ ਗਈਆਂ ਨੇ, ਉਹਨਾਂ ਦੇ ਕੋਲੋਂ ਵੈਪਨ ਵੀ ਫੜੇ ਗਏ ਨੇ, ਉਹਨਾਂ ਕੋਲੋਂ ਅਫੀਮ ਵੀ ਫੜੀ ਗਈ ਹੈ, ਹੋਰ ਵੀ ਜਿਹੜਾ ਉਹਨਾਂ ਕੋਲੋਂ ਨਸ਼ਾ ਫੜਿਆ ਗਿਆ ਹੈ। ਕਿਸੇ ਵੀ ਬੰਦਾ, ਚਾਹੇ ਜਿਹੜਾ ਮਰਜ਼ੀ ਵੱਡਾ ਸਮਗਲਰ ਹੋਵੇ, ਉਹਨੂੰ ਕਾਨੂੰਨ ਦੇ ਸਾਹਮਣੇ ਉਹਦੇ ਤੇ ਸਖਤ ਤੋਂ ਸਖਤ ਅਸੀਂ ਐਕਸ਼ਨ ਲਵਾਂਗੇ, ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ। ਤੇ ਤੁਹਾਨੂੰ ਵੀ ਮੈਂ ਅਪੀਲ ਕਰਾਂਗਾ ਕਿ ਜਿੱਥੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਸੀਕ੍ਰੇਟਲੀ ਸਾਨੂੰ ਦੱਸੋ। ਪਬਲਿਕ ਨੂੰ ਵੀ ਤੁਹਾਡੇ ਰਾਹੀਂ ਮੈਂ ਅਪੀਲ ਕਰਾਂਗਾ ਕਿ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਸੀਕ੍ਰੇਟ ਰੱਖਾਂਗੇ ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਨਸ਼ਾ ਵੇਚਣ ਵਾਲੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਈਏ। ਔਰ ਸਰਕਾਰ ਵੱਲੋਂ ਬੜੀ ਵਧੀਆ ਮੁਹਿੰਮ ਚਲਾਈ ਗਈ ਹੈ ਕਿ ਜਿਹੜੇ ਬੱਚੇ ਨਸ਼ਾ ਦੀ ਗ੍ਰਿਫਤ ਦੇ ਵਿੱਚ ਆ ਗਏ ਨੇ, ਜਿਹੜੇ ਖਾ ਰਹੇ ਨੇ, ਉਹਨਾਂ ਦੇ ਕੈਂਪ ਲਾਉਣ ਲਈ ਸਰਕਾਰ ਦਵਾਈਆਂ ਪ੍ਰੋਵਾਈਡ ਕਰ ਰਹੀ ਹੈ। ਅਸੀਂ ਵੀ ਪੁਲਿਸ ਵੱਲੋਂ ਉਹਨਾਂ ਬੱਚਿਆਂ ਨੂੰ ਲਿਜਾ ਕੇ ਅਲੱਗ-ਅਲੱਗ ਸੈਂਟਰਾਂ ਦੇ ਵਿੱਚ ਜਿਹੜੇ ਐਡਮਿਟ ਕਰਾ ਰਹੇ ਹਾਂ ਤਾਂ ਕਿ ਉਹ ਜਿਹੜਾ ਨਸ਼ਾ ਛੱਡ ਸਕਣ। ਔਰ ਉਹਨਾਂ ਦੇ ਪੇਰੈਂਟਸ ਨਾਲ ਵੀ ਅਸੀਂ ਮੀਟਿੰਗ ਕਰਕੇ ਉਹਨਾਂ ਨੂੰ ਵੀ ਮੋਟੀਵੇਟ ਕਰ ਰਹੇ ਹਾਂ ਕਿ ਤੁਸੀਂ ਆਪਣੀ ਖੁਦ ਦੀ ਔਰ ਆਪਣੇ ਬੱਚਿਆਂ ਦੀ ਜਿਹੜੀ ਹੈ will power ਨੂੰ ਸਟਰੋਂਗ ਕਰੋ ਤਾਂ ਕਿ ਤੁਹਾਡੇ ਬੱਚੇ ਪੂਰੇ ਤੰਦਰੁਸਤ ਜਿਹੜੇ ਉਹ ਹੋ ਸਕਣ।
ਸਰ, ਇੱਕ ਨੈਗੇਟਿਵ ਆਇਆ ਲੁਧਿਆਣੇ, ਕੋਈ ਇਲਜ਼ਾਮ ਲਗਾਇਆ ਵੀ ਕਿਸੇ ਨੇ ਇਨਫੋਰਮੇਸ਼ਨ ਦੇਈ, ਡਰੱਗ ਵਾਲਿਆਂ ਨੇ ਉਹਨਾਂ ਦਾ ਨੁਕਸਾਨ ਕੀਤਾ।
ਦੇਖੋ ਜੀ, ਮੈਂ ਕਿਸੇ ਹੋਰ ਏਰੀਆ ਬਾਰੇ ਨਹੀਂ ਗੱਲ ਕਰਾਂਗਾ।
ਜਿਹੜਾ ਇਨਫੋਰਮੇਸ਼ਨ ਦੇਣਗੇ ਉਹਨਾਂ ਦੀ।
ਮੈਂ ਇਹੋ ਕਹਾਂਗਾ ਕਿ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦੇਵੇਗਾ, ਅਸੀਂ ਗੁਪਤ ਰੱਖਾਂਗੇ ਤੇ ਜੇਕਰ ਕੋਈ ਉਹਨੂੰ ਕਿਸੇ ਤਰੀਕੇ ਕੋਈ ਸਾਡੇ ਮੁਲਾਜ਼ਮਾਂ ਵੱਲੋਂ ਲੀਕ ਹੁੰਦੀ ਹੈ ਤੇ ਆਪਣੇ ਮੁਲਾਜ਼ਮਾਂ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ।
ਭੁੱਲਰ ਸਾਹਿਬ, ਰੋਪੜ ਰੇਂਜ ਦੇ ਵਿੱਚ ਹੁਣ ਤੱਕ ਕਿੰਨੇ ਘਰਾਂ ਤੇ ਬੁਲਡੋਜ਼ਰ ਚੱਲੇ ਨੇ ਔਰ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਅਫਸਰ ਵੀ ਹੈ ਜਿਹਦੇ ਘਰ ਦੇ ਉੱਤੇ ਬੁਲਡੋਜ਼ਰ ਚੱਲੇ?
ਅੱਗੋਂ ਵੀ ਕੀ ਕਰ ਰਹੇ?
ਸਾਡੇ ਜਿਹੜੇ ਹੈ ਜੀ ਤਕਰੀਬ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਥਾਵਾਂ ਤੇ ਕਰ ਚੁੱਕੇ ਹਾਂ ਆਪਰੇਸ਼ਨ, ਜਿਨ੍ਹਾਂ ਦੀ ਪ੍ਰਾਪਰਟੀ ਇਹਨਾਂ ਬੰਦਿਆਂ ਨੇ ਬਣਾਈ ਹੋਈ ਹੈ ਨਸ਼ਾ ਵੇਚ-ਵੇਚ ਕੇ। ਇਸੇ ਤਰੀਕੇ ਹੀ ਅਸੀਂ ਆਨੰਦਪੁਰ ਸਾਹਿਬ ਵੀ ਕੀਤਾ ਹੈ ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਡੀ ਇੱਕ ਜਗ੍ਹਾ ਸਾਡੀ ਹੋ ਗਈ ਹੈ, ਹੋਰ ਵੀ ਅਸੀਂ ਕਈ ਜਗ੍ਹਾ ਆਇਡੈਂਟੀਫਾਈ ਕੀਤੀਆਂ ਨੇ, ਜਿਹੜਾ ਅਸੀਂ ਲੀਗਲ ਪ੍ਰੋਸੀਜਰ ਰਾਹੀਂ, ਪੂਰਾ ਲੀਗਲ ਪ੍ਰੋਸੀਜਰ ਰਾਹੀਂ ਜਿਹੜੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਢਾਈਆਂ ਜਾਣਗੀਆਂ, ਜਿਹੜੇ ਕਿ ਇਹਨਾਂ ਨੇ ਨਸ਼ੇ ਵੇਚ-ਵੇਚ ਕੇ ਆਪਣੇ।
ਕਿੰਨੇ ਕੁ ਪ੍ਰਾਪਰਟੀਆਂ ਆਇਡੈਂਟੀਫਾਈ ਕਰੋਗੇ ਤੁਸੀਂ?
ਸੀਕ੍ਰੇਟ ਹੈ। ਤੁਹਾਡੇ ਸਾਹਮਣੇ ਜਿਹੜਾ ਡੇਲੀ ਆਪਰੇਸ਼ਨ ਆਏਗਾ ਜੀ, ਉਹ ਤੁਹਾਡੇ ਸਾਹਮਣੇ ਆਉਂਦੇ ਰਹਿਣਗੇ ਤੇ ਡੇ ਟੂ ਡੇ ਇਹ ਜਿਹੜੀ ਚੱਲਦਾ ਰਹਿਣਾ ਜੀ ਨਸ਼ੇ ਪ੍ਰਤੀ ਜਿਹੜੀ ਮੁਹਿੰਮ।
ਆ ਜਿਹੜੇ ਘਰ ਦੇ ਵਿੱਚ ਹੁਣ ਤੁਸੀਂ 10 ਮਿੰਟ ਲਾਏ, ਵੀ ਸੀਕ੍ਰੇਟ ਰੱਖਿਆ ਜਾਏਗਾ ਜਾਂ ਫਿਰ ਇਹ ਵੀ ਇਹਦੀ ਵੀ ਇਨਫੋਰਮੇਸ਼ਨ ਆਏਗੀ ਬਾਹਰ?
ਦੇਖੋ ਜੀ, ਇੱਥੇ ਜਿਹੜੇ ਬੱਚੇ ਰਹਿੰਦੇ ਨੇ, ਇਹਨਾਂ ਬੱਚਿਆਂ ਦੀ ਜਿਹੜੀ ਇਹ ਹੋਸਟਲ ਦੇ ਨੇ, ਹਿਮਾਚਲ ਦੇ ਸੀ, ਸਾਰੇ ਇਹਨਾਂ ਦੇ ਰੂਮ ਚੈੱਕ ਕੀਤੇ ਨੇ। ਇਸੇ ਤਰੀਕੇ ਜਿਹੜੀ ਵੀ ਕੋਈ ਹੋਰ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ ਤੇ ਉਹ ਤੁਹਾਨੂੰ ਮੈਂ ਦੱਸਿਆ ਕਿ ਐਸਐਸਪੀ ਸਾਹਿਬ ਤੁਹਾਨੂੰ ਜਿਹੜੀ ਰਿਕਵਰੀ ਹੋਏਗੀ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਦਾ।
ਠੀਕ ਠੀਕ ਹੈ ਸਰ।
ਮਿਹਰਬਾਨੀ ਜੀ।